ਜੀ ਮੇਰਾ ਵੀ ਬਹੁਤ ਕਰਦਾ ਝੋਨਾ ਲਾਵਾਂ, ਜੀ ਮੇਰਾ ਵੀ ਬਹੁਤ ਕਰਦਾ ਗੰਨਾ ਲਾਵਾਂ। ਮੈਨੂੰ ਇਸ ਗੱਲ ਦੀ ਪਰਵਾਹ ਨਹੀਂ ਵੀ ਕਿਸੇ ਦੀ ਈਗੋ ਹਰਟ ਹੁੰਦੀ ਹੈ, ਕਿਸੇ ਨੂੰ ਬੁਲਾਇਆ ਨਹੀਂ, ਕਿਸੇ ਇੱਕ ਜਥੇਬੰਦੀ ਨੂੰ ਇਨਵਾਈਟ ਕੀਤਾ ਕਿ ਨਹੀਂ ਕੀਤਾ, ਸਲਾਹ ਕੀਤੀ ਕਿ ਨਾ ਕੀਤੀ, ਕਿਉਂਕਿ ਮਸਲਾ ਜਦੋਂ ਕਿਸਾਨੀ ਦਾ ਹੈ, ਸਾਰਾ ਪੰਜਾਬ, ਸਾਰਾ ਹਿੰਦੁਸਤਾਨ, ਜਦੋਂ ਇੱਕ ਸਾਲ ਤੇ ਸੰਘਰਸ਼ ਚੱਲਿਆ, ਸਾਰਾ ਹਿੰਦੁਸਤਾਨ ਇਕੱਠਾ ਸੀ ਕਿਸਾਨੀ ਦੇ ਮੁੱਦੇ ਦੇ ਉੱਤੇ। ਤੇ ਮੈਂ ਵੀ ਅੱਜ ਇੱਕ ਕਿਸਾਨ ਦੇ ਨਾਤੇ ਕਹਿ ਰਿਹਾ ਵੀ ਹੋ ਸਕਦਾ ਹੈ ਨੌਜਵਾਨਾਂ ਨੇ ਨਾ ਪੁੱਛਿਆ ਹੋਵੇ, ਹੋ ਸਕਦਾ ਹੈ ਕਿਸੇ ਇੱਕ ਜਥੇਬੰਦੀ ਨੂੰ ਕਿਸੇ ਨੇ ਸਲਾਹ ਨਾ ਕੀਤੀ ਹੋਵੇ, ਪਰ ਘੱਟੋ ਘੱਟ ਪੰਜਾਬ ਦੇ ਕਿਸਾਨਾਂ ਨਾਲ ਜ਼ਰੂਰ ਗੱਲਬਾਤ ਹੋ ਕੇ ਉਹਨਾਂ ਦੀ ਨਬਜ਼ ਸਮਝਣੀ ਚਾਹੀਦੀ ਹੈ ਵੀ ਕੀ ਉਹਨਾਂ ਦਾ ਕੀ ਫਾਇਦਾ ਹੈ। ਉਸ ਨੌਜਵਾਨ ਨੇ ਸ਼ੁਭਕਰਨ ਨੇ ਨਹੀਂ ਪੁੱਛਿਆ ਵੀ ਮੇਰਾ ਇਸ 'ਚ ਕੀ ਫਾਇਦਾ ਹੈ। ਉਹਨੇ ਕਿਸੇ ਦੇਖ ਰਿਹਾ, ਰੋਜ਼ ਉੱਥੇ ਸੰਘਰਸ਼ ਚੱਲ ਰਿਹਾ, ਉੱਥੇ ਵੀ ਚੱਲ ਰਿਹਾ, ਇੱਥੇ ਵੀ ਚੱਲ ਰਿਹਾ, ਸਾਰਿਆਂ ਦੀ ਚਿੰਤਾ, ਸਾਡੀ ਵੀ ਚਿੰਤਾ ਹੈ। ਪਰ ਸ਼ਾਇਦ ਉਮਰ ਦਾ ਤਕਾਜ਼ਾ ਕਰਕੇ ਵੀ ਮੇਰੇ ਵਰਗਾ ਵੀ ਕੋਈ ਕਮਲਾ ਜੱਟ ਅੱਜ ਪੁੱਛਣ ਲੱਗਿਆ, ਕਿਉਂਕਿ ਉਮਰ ਹੋ ਸਕਦਾ ਉਸ ਜ਼ਮਾਨੇ 'ਚ ਅਸੀਂ ਵੀ ਨਾਲ ਚੱਕ ਕੇ ਡੰਡਾ ਤੁਰ ਪੈਂਦੇ। ਪਰ ਅੱਜ ਇਹ ਸਮਾਂ ਹੈ, ਲੀਡਰਾਂ ਦੀ ਜ਼ਿੰਮੇਵਾਰੀ ਹੈ ਵੀ ਸ਼ੁਭਕਰਨ ਵਰਗੇ ਜਾਂ ਦੂਜੇ ਜਿਹੜੇ ਕਿਸਾਨ, ਭੋਲੇ ਭਾਲੇ ਕਿਸਾਨ ਬੈਠੇ, ਉਹਨਾਂ ਤੋਂ ਚਾਨਣਾ ਪਾਣ ਜਾਂ ਜਿਹੜੀਆਂ ਮੰਗਾਂ ਅਸੀਂ ਲੈ ਕੇ ਚੱਲੇ ਆ, ਇਹਦੇ ਨਾਲ ਪੰਜਾਬ ਦੀ ਭਲਾਈ ਹੈਗੀ। ਮੈਂ ਤਾਂ ਇੱਕ ਸਿੱਧੀ ਜੀ ਜਟਕੂ ਜੀ ਗੱਲ ਕਰੂੰਗਾ। ਮੈਂ ਸਮਝਦਾ ਵੀ ਆਹ ਜਿਹੜੀ 23 ਫਸਲਾਂ ਦੀ ਐਮਐਸਪੀ ਨੂੰ ਲੈ ਕੇ ਪਤਾ ਲੱਗਿਆ, ਜਿਹੜੇ ਰਿਪੋਰਟਸ ਤੋਂ ਦੇਖਦੇ ਆ ਵੀ ਉੱਥੇ ਜਾ ਕੇ ਗੱਲ ਫਸ ਗਈ। ਕੇਂਦਰ ਸਰਕਾਰ ਦੇ ਵਜ਼ੀਰ ਸਾਹਿਬਾਨ ਇੱਥੇ ਆਏ ਸੀਗੇ, ਉਹਨਾਂ ਨੇ ਤਾਂ ਆ ਕਿਹਾ ਸੀ ਵੀ ਆਹ ਜਿਹੜੇ ਤੁਸੀਂ ਫਸਲਾਂ ਦੀ ਹੈ ਕਹਿ ਰਹੇ ਹੋ, ਜਿਹੜੀ ਇੱਥੇ ਉਗਾਈ ਜਾਂਦੀਆਂ, ਇਹਨਾਂ ਦੀ ਐਮਐਸਪੀ ਦੇਣ ਨੂੰ ਅਸੀਂ ਤਿਆਰ ਹਾਂ। ਪਰ ਕਹਿੰਦੇ ਗੱਲ ਪੇਚਾ ਉੱਥੇ ਫਸ ਗਿਆ ਵੀ 23 ਫਸਲਾਂ ਦੀ ਖਰੀਦ ਦੀ ਐਮਐਸਪੀ ਦੇ ਉੱਤੇ ਗਾਰੰਟੀ ਦਿਓ। ਸਭ ਅਸੀਂ, ਮੈਂ ਨਿੱਜੀ ਤੌਰ ਤੇ ਐਜ਼ ਕਿਸਾਨ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਾਂ। ਮੈਂ ਜਿਸ ਖਿੱਤੇ ਤੋਂ ਆਨਾ, ਸਾਡੇ ਮਾਲਵੇ ਦਾ ਅਖੀਰ ਹੈ, ਅਸੀਂ ਰਾਜਸਥਾਨ ਬਾਰਡਰ ਤੇ ਬੈਠੇ ਹਾਂ, ਸਾਡੇ ਪਾਣੀ ਨਹੀਂ। ਜੇ ਅਸੀਂ ਉੱਥੇ ਕਪਾਹ ਲਾਉਂਦੇ ਹਾਂ, ਸਭ ਇਸ ਕਰਕੇ ਨਹੀਂ ਵੀ ਕਪਾਹ ਦੀ ਐਮਐਸਪੀ ਨਾਲ ਸੀਸੀਆਈ ਖਰੀਦ ਲੂਗੀ ਕਿ ਨਹੀਂ ਖਰੀਦ ਲੂ, ਸਾਡੀ ਮਜਬੂਰੀ ਹੈ। ਜੀ ਮੇਰਾ ਵੀ ਬਹੁਤ ਕਰਦਾ ਝੋਨਾ ਲਾਵਾਂ, ਜੀ ਮੇਰਾ ਵੀ ਬਹੁਤ ਕਰਦਾ ਗੰਨਾ ਲਾਵਾਂ, ਕਿਉਂਕਿ ਸਿੱਕੇਬੰਦ ਖੇਤੀ ਹੈ। ਨਾ ਹੀ ਕੋਈ ਨਰਮੇ ਦੇ ਅੰਦਰ ਸਾਰਿਆਂ ਨੂੰ, ਪੰਜਾਬ ਦੇ ਕਿਸਾਨ ਇੱਕ ਇੱਕ ਪਿੰਡ 'ਚ ਸਾਰਿਆਂ ਨੂੰ ਪਤਾ, ਸਾਡੇ ਮਾਲਵੇ 'ਚ ਜਾ ਕੇ ਦੇਖ ਲਿਓ, ਕਦੋਂ ਪਹਿਲਾਂ ਤਾਂ 18 18 20 20 ਸਪਰੇਆਂ ਹੁੰਦੀਆਂ ਸੀਗੀਆਂ।
ਇਸ ਕਰਕੇ ਉਸ 'ਚ ਰਿਸਕ ਇਨਵੋਲਵਡ ਹੈ। ਕੀ ਪੰਜਾਬ ਦੀ ਝੋਨੇ ਦੀ ਤੇ ਕਣਕ ਦੀ MSP ਨਹੀਂ ਮਿਲ ਰਹੀ ਸਭ? ਉਹ ਤਾਂ ਮਿਲ ਰਹੀ ਹੈ। ਹੁਣ ਆਪਾਂ 22 ਜਿਹੜੀ ਬਾਕੀ ਬਚਦੀਆਂ 21, ਉਹਨਾਂ ਦੀ ਮੰਗੀ ਜਾਂਦੇ ਆ। ਮੇਰਾ ਇੱਕ ਸਵਾਲ ਹੈ ਸਾਰੇ ਲੀਡਰਾਂ ਨੂੰ, ਮੈਂ ਇਕੱਲੇ ਜਥੇਬੰਦੀ ਦੀ ਗੱਲ ਨਹੀਂ ਕਰਦਾ, ਜਿਹੜੇ ਬਾਹਲੇ ਤੱਤੇ ਹੋਏ ਫਿਰਦੇ ਆ, ਜਿਹੜੇ ਇਸ ਬਲਦੀ ਦੇ ਵਿੱਚ ਘਿਓ ਪਾ ਪਾ ਕੇ ਆਪਣੀਆਂ ਚੌਧਰਾਂ ਚਮਕਾਉਣ ਵਾਸਤੇ ਕਿਸਾਨਾਂ ਦੇ ਹਮਾਇਤੀ ਬਣੇ ਬੈਠੇ ਆ। ਮੇਰਾ ਇੱਕ ਸਵਾਲ ਹੈ ਉਹਨਾਂ ਨੂੰ ਵੀ ਆਹ 23 ਫਸਲਾਂ ਹੈ, ਇਹਨਾਂ ਚੋਂ ਜੇ ਕੱਲ 23 ਦੀ ਸਪੋਜ਼ ਕਰੋ ਗਰੰਟੀ ਮਿਲ ਜਾਂਦੀ ਹੈ, ਇਹਨਾਂ ਚੋਂ ਕਿਹੜਾ ਬੀਜੂਗਾ ਸਭ? ਕਿਹੜਾ ਬੰਦਾ ਆਪਣਾ ਝੋਨਾ ਛੱਡ ਕੇ ਬਾਜਰਾ ਲਾਊਗਾ? ਕਿਹੜਾ ਮੂੰਗ ਲਾਊਗਾ? ਕਿਹੜਾ ਰਾਗੀ ਲਾਊਗਾ? ਛੱਡੋ ਜੂਟ, ਛੱਡੋ ਬਾਕੀਆਂ ਦੀ, ਕਿਸੇ ਨੇ ਨਹੀਂ ਲਾਣੀ ਸਭ। ਉਹ ਲਾ ਦੇਣ। ਮੈਨੂੰ ਕੋਈ ਵੀ ਲੀਡਰ ਸਾਹਿਬਾਨ, ਚਾਹੇ ਆਮ ਆਦਮੀ ਪਾਰਟੀ ਵਾਲੇ, ਚਾਹੇ ਕਾਂਗਰਸ ਵਾਲੇ, ਚਾਹੇ ਕੋਈ ਦੂਜਾ ਕੋਈ ਕਿਸਾਨ ਹੈ, ਉਹ ਜਿਹੜੇ ਅੱਜ ਲੋਕਾਂ ਨੂੰ, ਨੌਜਵਾਨਾਂ ਨੂੰ ਲਿਜਾ ਕੇ ਉੱਥੇ ਬਾਰਡਰ ਤੇ ਖੜੇ ਕਰ ਰੱਖੇ ਹੈ, ਉਹ ਮੈਨੂੰ ਦੱਸ ਦੇਣ ਵੀ ਅਸੀਂ ਬਈ ਸੁਨੀਲ, ਅਸੀਂ ਤਾਂ ਆਹ ਦੋ ਫਸਲਾਂ ਜਿਹੜੀਆਂ ਆਹ ਲਾਵਾਂਗੇ, ਤੇ ਮੈਂ ਨਾਲ ਚੱਲਣ ਨੂੰ ਤਿਆਰ ਹਾਂ ਸਭ। ਮੈਂ ਪਾਰਟੀ ਦਾ ਪ੍ਰਧਾਨ ਹਾਂ BJP ਦਾ, ਜਿਹਨੂੰ ਇਹ ਕਹਿੰਦੇ ਇਹਨਾਂ ਦੇ ਖਿਲਾਫ ਹੈ, ਆਓ ਨਾਲ ਚੱਲੀਏ, ਅਸੀਂ ਗਰੰਟੀ ਲੈ ਕੇ ਦਿੰਨੇ ਆ।